ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਨਿੱਕੀ ਸਰਾਲੀ ਮੰਡ, ਛੋਟੀ ਸਰਾਲੀ ਮੰਡ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਮਨ ਦੇ ਕੋਲ ਆਏ ਆ ਦੋਸਤੋ। ਇੱਕ ਵਹਿੜ ਦੋਸਤੋ ਅੱਜ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤਾਜ਼ੀ ਸੂਈ ਸਵਾਈ ਵਹਿੜ ਆ, ਜਰਸੀ ਦੇ ਵਿੱਚ ਥੋੜਾ ਜਿਹਾ ਕ੍ਰੋਸ ਤੁਸੀਂ ਮੰਨ ਸਕਦੇ, ਜਰਸੀ ਕ੍ਰੋਸ ਅੰਗ ਦੇ ਵਿੱਚ ਇਹ ਵਹਿੜ ਹੋਊਗੀ। ਸੋ ਸੂਈ ਸਵਾਈ ਹੈ ਦੋਸਤੋ ਤੇ ਦੋ ਟਾਈਮ ਕੋਈ ਵੀਰ ਚੋਕੇ ਆਪਣੀ ਤਸੱਲੀ ਕਰ ਸਕਦਾ। ਜੋ ਦੁੱਧ ਤੁਹਾਨੂੰ ਦੱਸਿਆ ਜਾਊਗਾ ਇਸ ਵਹਿੜ ਦੇ ਥੱਲੇ ਹੁਣ ਮੌਜੂਦਾ ਟਾਈਮ, ਓਨੇ ਦੁੱਧ ਦੀ ਤਸੱਲੀ ਆ, ਤੁਸੀਂ ਦੋ ਟਾਈਮ ਚੋਕੇ ਚਾਹੇ ਕੋਈ ਵੀਰ ਤਿੰਨ ਟਾਈਮ ਚੋਕੇ ਆਪਣੀ ਤਸੱਲੀ ਕਰ ਸਕਦਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਛੋਟੀ ਸਰਾਲੀ ਮੰਡ ਕਰਨੀ ਹੈਗੀ ਆ। ਬਾਕੀ ਕੈਰੋਂ ਲੌਕਾ ਇਹ ਪਿੰਡ ਬਿਲਕੁਲ ਲਾਗੇ ਆ, ਪੱਟੀ ਸ਼ਹਿਰ ਤੋਂ ਵੀ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਛੋਟੀ ਸਰਾਲੀ ਮੰਡ ਦੀ। ਤੇ ਵੀਰ ਸੁਖਮਨ ਦੇ ਕੋਲ ਆਏ ਆ ਦੋਸਤੋ ਤੇ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ ਵੀਰ ਤੋਂ। ਅੱਜ ਤਰੀਕ 9 ਮਈ ਆ ਤੇ ਸਮਾਂ ਕੋਈ ਮਾਰਨਿੰਗ ਦੇ 10 ਕੁ ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ ਵੀਰ ਸੁਖਮਨ, ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਅੱਛਾ ਵੀਰ ਸੁਖਮਨ, ਵਿੱਚ ਵਿੱਚ ਪਸ਼ੂ ਵਪਾਰ ਦਾ ਕੰਮ ਵੀ ਕਰਦੇ ਰਹੇ ਜੇ?
ਸੰਧੂ ਸਾਹਿਬ, ਜੇ ਤੇ ਸ਼ੌਂਕ ਨਾਲ ਜਰਸੀ ਵੈੜ ਵੱਜੇ ਤੇ ਲੈ ਆਈ ਦੀ। ਇਹ ਆਪਾਂ ਲਿਆਂਦੀ ਸੀ ਬੱਚੇ ਦਾ ਕਰਕੇ। ਇਹਦੇ ਪਿੱਛੇ ਜਰਸੀ ਸੀਮਨ ਦਾ ਬਹੁਤ ਤਗੜੀ ਵੱਛੀ ਸੀ।
ਅੱਛਾ ਜੀ।
ਉਹ ਚਲੋ ਕੋਈ ਡਰਾਈਵਰ ਦੇ ਕਾਰਨ ਖਾਨ ਉਹ ਵਿੱਚ ਹੀ ਗੱਡੀ ਦੇ ਕਿਤੇ ਫਾਹ ਫੂ ਆ ਗਿਆ ਵੱਛੀ ਨੂੰ। ਵੱਛੀ ਆਪਣੇ ਉਹ 3 ਕੁ ਦਿਨ ਰਹੀ ਪਰ ਮਰ ਗਈ, ਦੁੱਧ ਨਹੀਂ ਚੁੰਘਿਆ ਗਿਆ। ਉਸ ਕਰਕੇ ਹੁਣ ਆਪਾਂ ਇਹਨੂੰ ਸੇਲ ਕਰ ਦੇਣਾ, ਆਪਣੇ ਕੋਲ ਲਵੇਰਾ ਹੈਗਾ ਵਾ।
ਅੱਛਾ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਮੰਨ ਲਓ ਇਹੋ 12-13 ਦਿਨ ਹੋਏ, ਮੈਲੇ ਤੇ ਆ ਵੈੜ, ਤੁਹਾਡੇ ਸਾਹਮਣੇ ਹੀ ਆ, ਮੈਲੇ ਤੇ ਆ।
ਅੱਛਾ, ਸੂਆ ਕਿੰਨਾ ਦੱਸਿਆ ਤੁਸੀਂ?
ਸੂਆ ਦੂਜਾ ਵਾ, ਪੱਕਾ ਜਿਹੜਾ।
ਦੂਜਾ ਸੂਆ। ਲਓ ਜੀ ਦੋਸਤੋ, ਕੋਈ 10 ਤੋਂ ਪਲੱਸ ਕੁ ਦਿਨ ਹੋਏ ਆ, 12 ਕੁ ਦਿਨ, ਕੋਈ 13 ਕੁ ਦਿਨ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਇੱਕ ਵਾਰੀ ਥੋੜਾ ਜਿਹਾ ਮੋਟੇ ਤੌਰ ਤੇ ਤੁਹਾਨੂੰ ਦਿਖਾ ਦਿੰਨੇ ਆ, ਜਿਹੜਾ ਕੋਈ ਵੀਰ ਬਿਨ ਬੱਚੇ ਤੋਂ ਕਹਿ ਦਿੰਦਾ, ਠੀਕ ਹੈ, ਤੇ ਬਹੁਤੇ ਵੀਰਾਂ ਨੂੰ ਹੁੰਦਾ ਵੀ ਪਤਾ ਨਹੀਂ ਕਦੋਂ ਕੁ ਦਾ ਪਸ਼ੂ ਸੂਇਆ ਹੋਵੇ, ਤੇ ਥੋੜਾ ਮੈਲਾ ਮੂਲਾ ਤੁਹਾਨੂੰ ਦਿਖਾ ਦਿੰਨੇ ਆ। ਉਸੇ ਤਰ੍ਹਾਂ ਪੂਛ ਤੇ ਜਿਹੜਾ ਇੱਕ ਸਾਈਡ ਤੇ ਤੁਸੀਂ ਆ ਵੇਖ ਸਕਦੇ ਸੂਹ ਸਾ ਤੇ ਮੈਲਾ ਮੂਲਾ ਉਸੇ ਤਰ੍ਹਾਂ ਲੱਗਾ, ਠੀਕ ਹੈ ਜੀ। ਜਿੱਦਾਂ ਕਿ ਨਾਰਮਲੀ ਪਸ਼ੂ ਸੂਣ ਤੋਂ ਬਾਅਦ ਕੋਈ 12ਵੇਂ 13ਵੇਂ ਦਿਨ ਤੋਂ ਬਾਅਦ ਇੱਕ ਮੈਲਾ ਮਾਰਨਾ ਸਟਾਰਟ ਕਰਦੇ ਆ, ਠੀਕ ਆ। ਉਸੇ ਤਰ੍ਹਾਂ ਤੁਸੀਂ ਵੇਖ ਸਕਦੇ ਜੇ ਵੀ ਮੈਲਾ ਮੂਲਾ ਉਸੇ ਤਰ੍ਹਾਂ ਲੱਗਾ ਤੇ ਤਾਜੀ ਸੂਈ ਸਵਾਈ ਆ, ਬੱਚਾ ਮਗਰ ਵੱਛੀ ਸੀਗੀ ਤੇ ਫਿਲਹਾਲ ਰੱਖਣ ਵਾਸਤੇ ਲਈ ਸੀਗੀ।
ਹਾਂਜੀ।
ਕੋਈ 100 ਕਾਰਨ ਬਣ ਜਾਂਦਾ, ਚਲੋ ਬਾਅਦ ਵਿੱਚ ਡਿਸੀਜਨ ਕਈ ਤਰ੍ਹਾਂ ਦੇ ਫੈਸਲੇ ਬਣ ਜਾਂਦੇ ਵੀ ਚਲੋ ਸੇਲ ਕਰ ਦਿੰਦੇ ਆ। ਅੱਛਾ ਸੁਖਮਨ, ਅੱਜ 12-13 ਦਿਨਾਂ ਦੀ ਸੂਈ ਦੇ ਥੱਲੇ ਦੁੱਧ ਆਪਾਂ ਕਿੰਨਾ ਮਨਾ ਦਾਂਗੇ?
ਸੋ ਵਿਖਾਵਾ ਤੇ 20 21 ਦਾ ਕਰਦੀ ਜੋ।
ਅੱਛਾ।
ਪਰ ਜਿਹੜਾ ਆਪਾਂ ਬਾਲਟੀ ਪਵਾ ਦੇਣਾ ਉਹ 18-19 ਕਿੱਲੋ ਪੱਕਾ ਕੰਡੇ ਵਾਲਾ।
18-19।
18 ਹੀ ਚੱਲ ਕੇ ਚਲੋ, 17 ਦੀ ਗਾਰੰਟੀ ਦੇਵਾਂਗੇ। ਬਾਕੀ ਦੁੱਧ ਨੇ ਪਹਿਲਾਂ ਨੇ 20 ਕਿੱਲੋ ਚਵਾਇਆ, ਆਪਾਂ ਇੱਥੇ 22-23 ਕਿੱਲੋ ਚਵਾਈ ਜਾਊ, ਬਾਕੀ ਅਗਲੇ ਦੀ ਸੇਵਾ।
ਠੀਕ ਹੈ ਜੀ।
ਹਾਂਜੀ, ਬਾਕੀ ਪੰਜ ਫੈਂਟ ਜੋ।
ਪੰਜ ਫੈਂਟ।
ਹਾਂਜੀ।
ਬਾਕੀ ਚੋਣ ਚਾਣ ਠੰਡੀ ਧੀਰੀ ਆ ਵੈਸੇ?
ਹਾਂ ਸੰਧੂ ਸਾਹਿਬ, ਇੱਕ ਵਾਰੀ ਨਿਆਣਾ ਪਾ ਕੇ ਮਾੜਾ ਜਿਹਾ ਬਹਿ ਜਾਣਾ, ਮੁੜ ਕੇ ਭਾਵੇਂ ਥੱਲੇ ਲੰਘੀ ਆ ਫੱਟੀ ਤੇ ਜਿੱਦਾਂ ਮਰਜ਼ੀ ਬਹਿ ਗਈ।
ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਇਸ ਵੈੜ ਦਾ ਆਪਾਂ ਦਿਖਾ ਦਈਏ।
ਹਾਈਟ ਕੱਦ ਦੀ ਜੇਕਰ ਗੱਲ ਕਰ ਲਈਏ ਤਾਂ ਜਿੱਦਾਂ ਇੱਕ ਨਾਰਮਲੀ, ਵੈਸੇ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਇੱਕ ਨਾਰਮਲੀ ਆਪਾਂ ਪੰਜਾਬ ਵਾਲੀਆਂ ਜਰਸੀ ਵਹਿੜਾਂ ਵੇਖਦੇ ਹਾਂ, ਠੀਕ ਆ ਜੀ, ਓਡਾ ਕੱਦ ਇਸ ਵਹਿੜ ਦਾ ਤੁਸੀਂ ਮੰਨ ਸਕਦੇ ਜੀ। ਹੁਣ ਕੋਈ 16, 17, 17 ਕੁ ਲੀਟਰ ਜਿਹੜਾ ਆਪਾਂ ਚਵਾ ਦਾਂਗੇ।
ਹਾਂ, 18 ਹੀ ਚਵਾ ਦਾਂਗੇ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ।
ਲਓ ਜੀ, 18 ਲੀਟਰ ਜਿਹੜਾ ਮਿਲਕ ਦੋਸਤੋ ਹੁਣ ਬਿਲਕੁਲ ਮੌਕੇ ਤੇ ਤੁਸੀਂ ਚੋ ਕੇ ਲੈ ਕੇ ਜਾਣਾ, ਉਹ 18 ਲੀਟਰ। ਅੱਗੇ ਕਿਸੇ ਵੀਰ ਦੀ ਚੰਗੀ ਸੇਵਾ, ਠੀਕ ਆ ਜੀ। ਹਰ ਵਾਰ ਆਪਾਂ ਕਹਿੰਦੇ ਆ ਵੀ ਪਤਾ ਨਹੀਂ ਕਿ ਕਿਸੇ ਦੇ ਕਿੰਨੀ ਕੁ ਚੰਗੀ ਸੇਵਾ, ਕੋਈ ਕਿਲੋ 2 ਕਿਲੋ ਖੰਡ ਵਧਾਉਣਾ ਘਟਾਉਣਾ, ਉਹ ਅੱਗੇ ਸੇਵਾ ਤੇ ਨਿਰਭਰ ਕਰਦਾ, ਠੀਕ ਆ। ਬਾਕੀ ਆ ਤੁਸੀਂ ਵੇਖੋ, ਇੱਕ ਵਾਰੀ ਸੁਖਮਨ ਇੱਧਰਲੀ ਸਾਈਡ ਤੋਂ ਮਾੜਾ ਹਲਾਈਏ, ਥਣ ਥੁਣ ਦੀ ਮਾੜੀ ਸਾਈਜ਼ ਵਿਖਾ ਦਈਏ ਆ ਲਓ। ਬਾਕੀ ਸੁਖਮਨ ਇੱਕ ਹੋਰ ਦੱਸ ਦੇ ਵੀ ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ ਵੀ ਕੋਈ ਭੋਰ, ਛਟਾ, ਫੁਹਾਰਾ ਕਿਸੇ ਤਰ੍ਹਾਂ ਦਾ ਕੋਈ ਥਣਾਂ ਦੇ ਵਿੱਚ?
ਨਹੀਂ ਨਹੀਂ ਸੰਧੂ ਸਾਹਿਬ, ਇਹੋ ਜਿਹਾ ਕੋਈ ਨਹੀਂ ਜੋ, ਪਰ ਜੇ ਆਪਾਂ ਆਖੀਏ ਵੀ ਅਸਲੋਂ ਪੋਲੀ ਆ, ਅਸਲੋਂ ਪੋਲੀ ਨਹੀਂ ਜੋ ਵੈੜ।
ਅੱਛਾ ਜੀ।
ਵੈੜ ਨਾਰਮਲ ਹੀ ਜੋ।
ਮਤਲਬ ਥੋੜਾ ਦਬਾ ਲੈਂਦੀ ਹੈ ਨਾ।
ਮੀਡੀਅਮ ਜੋ। ਵੀ ਮੰਨ ਲਓ ਕੋਈ ਜ਼ਿਆਦੀ ਇਹ ਨਹੀਂ ਅਸਲੋਂ ਕਈ ਜ਼ਿਆਦੀਆਂ ਸ਼ੁਕਰਾਂ ਘਰੂੜ ਹੁੰਦੀਆਂ ਵਾ।
ਅੱਛਾ ਅੱਛਾ। ਆ ਵੀ ਪੋਲੀ, ਅੱਛਾ ਅੱਛਾ।
ਵੀ ਪੋਲੀ ਆ ਥੋੜਾ ਜਿਹਾ, ਮੰਨ ਲਓ ਜੇ ਆਖੀਏ ਜ਼ਿਆਦਾ ਹੀ ਵਗਦਾ ਦੁੱਧ, ਉਹ ਕੰਮ ਨਹੀਂ ਆ।
ਠੀਕ ਵੀ ਐਂ ਕਹਦੀਏ ਵੀ ਰੂੰ ਹੀ ਆ ਵੀ ਐਂ ਬਿਲਕੁਲ ਥੋੜਾ ਦਬਾਅ ਤਾਂ ਚਲੋ ਪਸ਼ੂ ਨੂੰ ਪਾਉਣਾ ਪੈਂਦਾ।
ਹਾਂਜੀ, ਰੂਈ ਰੂਈ ਉਹ ਗੱਲ ਨਹੀਂ ਜੋ, ਆਪਾਂ ਐਵੇਂ ਝੂਠ ਮਾਰ, ਦਬਾਅ ਥੋੜਾ ਜਿਹਾ ਪਾਉਣਾ।
ਜਿਹੜੇ ਪਸ਼ੂ ਨੇ ਦੁੱਧ ਕੋਈ 18-20 ਕਿਲੋ ਪਤਾ ਵੀ ਥੋੜਾ ਜਿਹਾ ਕੜਾ ਤੋਂ ਬਾਅਦ ਥੋੜਾ ਨਾਪ ਤਾਂ ਲੈਂਦਾ ਹੀ ਆ।
ਹਾਂਜੀ, ਤੇ ਮੰਨ ਲਓ ਫੈਂਟ ਆ ਦੁੱਧ ਸੰਘਣਾ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ ਦੋਸਤੋ, ਵੈਸੇ ਹੋ ਸਕਿਆ ਤੇ ਜੇਕਰ ਹੋ ਸਕਿਆ ਵਿੱਚ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ ਜ਼ਰੂਰ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਈਜ਼ੀਲੀ ਜਿਹੜਾ ਤੁਸੀਂ ਸੌਦਾ ਕਰ ਸਕੋ। ਤੇ ਬਾਕੀ ਭੋਰ, ਛੱਟਾ, ਫੁਹਾਰਾ ਇੱਕ ਵਾਰੀ ਤੁਹਾਨੂੰ ਵੇਖਣ ਦੇ ਵਿੱਚ ਵੀ ਮਿਲ ਜੂਗਾ, ਨਾਲ ਦੀ ਨਾਲ ਆਪਾਂ ਥੋੜੀ ਬਹੁਤੀ ਚਵਾਈ ਵੀ ਤੁਹਾਨੂੰ ਕਰਕੇ ਦਿਖਾਵਾਂਗੇ। ਲੈ ਵੀ ਵੀਰ ਸੁਖਮਨ, ਇੱਕ ਵਾਰੀ ਬਾਹਰ ਥੋੜਾ ਖੋਲ ਕੇ ਤੋਰ ਕੇ ਦਿਖਾ ਦਈਏ। ਠੀਕ ਆ। ਸੋ ਬਾਕੀ ਦੁੱਧ ਦੋਸਤੋ ਜਿੰਨਾ ਵੀਰ ਦੱਸ ਰਿਹਾ ਓਨਾ ਬੇਸ਼ੱਕ ਚੋ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਅੱਗੇ ਫੇਰ ਉੱਥੇ ਗੱਲ ਆ ਜਾਂਦੀ ਹੈ ਵੀ ਜੇਕਰ ਸੇਵਾ ਚੰਗੀ ਕਰ ਲਓਗੇ ਦੁੱਧ ਹੋ ਸਕਦਾ ਵੀ ਕਰਮਾਂ ਵਾਲੀ ਕੋਈ 20 ਤੱਕ ਵੀ ਚਵਾ ਦੇ। ਫਿਲਹਾਲ ਜਿਹੜਾ ਹੁਣ 18-17 ਲੀਟਰ ਦੀ ਜਿਹੜੀ ਮਿਲਕਿੰਗ ਆ ਇਹ ਕਰਵਾ ਰਹੀ ਹੈ, ਠੀਕ ਆ।
ਬਾਕੀ ਸੰਧੂ ਸਾਹਿਬ ਰੱਖੀਆਂ ਤਕਰੀਬਨ ਜਰਸੀਆਂ ਕ੍ਰਾਸ ਹੀ ਆਪਾਂ ਬਾਹਰ ਆਪਾਂ ਆਪਦੇ ਰੱਖਣ ਨੂੰ ਲਿਆਂਦੀ ਸੀ।
ਹਾਂ ਹਾਂ ਹਾਂ, ਵੈਸੇ ਤੁਹਾਡੇ ਕੋਲ ਵੈਸੇ ਘਰ ਵਾਲਾ ਮਾਲ ਵੀ ਸਾਰਾ ਜਰਸੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਾਕੀ ਥਣ ਥੁਣ ਜਿਹੜਾ ਦੋਸਤੋ ਸਾਈਜ਼ ਵਿੱਚ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਰਾਬਰ ਆ। ਵਖਾਲਾ ਹੀ ਤਕਰੀਬਨ ਦਰਸਾ ਰਿਹਾ, ਵਖਾਲੇ ਤੋਂ ਜੱਜਮੈਂਟ ਹੋ ਜਾਊਗੀ। ਸੋ ਜਿੰਨਾ ਦੁੱਧ ਦੋਸਤੋ ਵੀਰ ਦੱਸ ਰਿਹਾ ਇੰਨੇ ਦੁੱਧ ਦੀ ਮਾਲਕਣ ਵੀ ਹੋਊਗੀ, ਠੀਕ ਹੈ ਜੀ, ਕਿਉਂਕਿ ਹਵਾਨਾ ਲੇਵਾ ਹੀ ਦੱਸਣ ਡਿਆ, ਠੀਕ ਆ। ਬਾਕੀ ਕਿਸੇ ਵੀਰ ਨੇ ਚੋ ਕੇ ਤਸੱਲੀ ਤੁਸੀਂ ਕਰ ਹੀ ਲੈਣੀ ਹੈ, ਚਾਹੇ ਕੋਈ ਦੋ ਟਾਈਮ ਚੋਲੇ ਚਾਹੇ ਕੋਈ ਤਿੰਨ ਟਾਈਮ ਚੋਲੇ, ਠੀਕ ਆ। ਆ ਲਓ ਜੀ, ਆ ਲਿਓ ਜੀ, ਘੁਮਾ ਲਈਏ ਜੀ, ਆ ਘੁਮਾ ਲਓ।
ਅੱਛਾ ਸੁਖਮਨ, ਕੀ ਡਿਮਾਂਡ ਕਰਦਾ, ਮੁੱਲ ਕੀ ਇਹਦਾ ਕਰਦੇ ਨੇ?
ਸੰਧੂ ਮੁੱਲ ਤੇ ਬਹੁਤ ਆ, ਪਰ ਚਲੋ ਹੁਣ ਬੱਚਾ ਨਹੀਂ ਹੈਗਾ ਤੇ ਆਪਾਂ ਥੋੜਾ ਬਹੁਤਾ ਘਾਟਾ ਪਾ ਕੇ ਹੀ ਦੇਣੀ ਵੈੜ। ਜਿਹੜਾ ਮੁੱਲ ਕਰਨ ਲੈਣ ਦੇਣ ਨੂੰ ਜੋ ਮਰਜ਼ੀ ਆ, ਹਾਂ ਨਾ 72,000 ਚ ਥੋੜਾ ਬਹੁਤਾ ਮਾਣ ਤਾਨ ਕਰਨਾ ਹੈ।
72,000 ਚੋਂ?
ਹਾਂਜੀ।
ਠੀਕ ਹੈ ਜੀ।
ਹਾਂਜੀ, ਬਾਕੀ ਪਹਿਲਾਂ ਨਾ ਦੁੱਧ 20 ਕਿਲੋ ਦੁੱਧ, 20-22 ਕਿਲੋ ਚਵਾ ਜੂਗੀ ਯਾਰ ਕੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 72,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਹੈ ਜੀ, ਛੋਟ ਛੱਪਾ ਹੋ ਜਾਊਗਾ। ਸੋ ਬਾਕੀ ਦੁੱਧ ਚੰਗਾ ਖਾਸਾ ਦੱਸਿਆ, ਉਸ ਅਕੋਰਡਿੰਗ ਤੁਸੀਂ ਆਪਣੀ ਆਣ ਕੇ ਜਾਂਚ ਕਰ ਲਿਓ, ਤਸੱਲੀ ਨਾਲ ਚੋ ਕੇ ਵੇਖ ਲਿਓ। 18-17 ਲੀਟਰ ਤੇ ਹੁਣ ਜਿਹੜੀ ਚੱਲ ਰਹੀ ਹੈ, ਠੀਕ ਆ, 72,000 ਦੇ ਵਿੱਚੋਂ ਛੋਟ ਛੱਪਾ।
ਤੇ ਸਭ ਗਾੜੀ ਵੰਡ ਵਟਾ ਪਾ ਕੇ, ਨਿਆਣਾ ਪਾ ਕੇ ਬਹਿਣਾ ਪੈਂਦਾ। ਚਲੋ ਬੱਚਾ ਮਰਿਆ ਐਵੇਂ ਆਪਾਂ ਕੋਈ ਉਹ ਹੋਇਆ ਝੂਠ ਨਹੀਂ ਮਾਰ ਕੇ ਰੁਪਈਏ ਦਾ ਵੀ, ਜੋ ਹੋਊ ਸੱਚ ਨਿਕਲੂ।
ਇਸੇ ਤਰ੍ਹਾਂ ਅੱਗੇ ਪਹਾੜਾ ਵੰਡਾ ਵੁੰਡਾ ਪਾ ਕੇ ਠੀਕ ਹੈ, ਠੀਕ ਹੈ।
ਤੇ ਰੱਸੀ ਪਾ ਕੇ ਬਹਿ ਜਾਣਾ ਬਸ।
ਤੇ ਇੱਕ ਨੰਬਰ ਬੋਲ ਦਈਏ ਸੁਖਮਨ ਆਪਣੇ।
98764 21746।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਸੁਖਮਨ ਦੇ, ਠੀਕ ਹੈ ਜੀ। ਨੰਬਰਾਂ ਤੇ ਤੁਸੀਂ ਕਾਲ ਕਰਕੇ ਤਸੱਲੀ ਕਰ ਸਕਦੇ ਜੇ, ਰੇਟ ਪੜਤਾ ਤੈਅ ਕਰ ਸਕਦੇ, ਥੋੜਾ ਬਹੁਤਾ ਵਿੱਚ ਗੁੰਜਾਇਸ਼ ਹੋਈ ਤੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।